ਔਨ ਡਿਊਟੀ ਰਾਤ ਨੂੰ ਜਿਸ ਦਾ ਰੇਪ ਹੋ ਜਾਂਦਾ ਤੇ ਮਰਡਰ ਹੋ ਜਾਂਦਾ ਹਸਪੀਟਲ ਦੇ ਕੈਂਪਸ ਦੇ ਅੰਦਰ, ਇਸ ਤੋਂ ਜ਼ਿਆਦਾ ਮੰਦਭਾਗੀ ਜਾਂ ਮਾੜੀ ਖਬਰ ਨਹੀਂ ਹੋ ਸਕਦੀ। ਆਪਾਂ ਰੋਜ਼ ਖਬਰਾਂ ਸੁਣਦੇ ਹਾਂ ਵੀ ਡਾਕਟਰ ਨਾਲ ਲੜਾਈ ਹੋ ਗਈ, ਕੋਈ ਬੋਲ ਗਿਆ, ਉਹ ਇਹਨਾਂ ਇਹ ਤਾਂ ਬਹੁਤ ਛੋਟੇ ਮੈਟਰ ਲੱਗ ਰਹੇ ਨੇ ਇਸ ਮੈਟਰ ਅੱਗੇ। ਇਹਦਾ ਬਹੁਤ ਹੀ ਵੱਡਾ ਮੈਟਰ ਹੈ ਔਰ ਇਸ ਚੀਜ਼ ਨੂੰ ਸਿੰਸੀਅਰਲੀ ਲੈਣਾ ਚਾਹੀਦਾ ਸਰਕਾਰਾਂ ਨੂੰ।
ਬੀਤੇ ਦਿਨੀ ਕੋਲਕਾਤਾ ਦੇ ਵਿੱਚ ਇੱਕ ਮਹਿਲਾ ਡਾਕਟਰ ਦੇ ਨਾਲ ਬੇਹੱਦ ਮੰਦਭਾਗੀ ਘਟਨਾ ਵਾਪਰੀ ਹੈ। ਰੇਪ ਤੋਂ ਬਾਅਦ ਮਹਿਲਾ ਡਾਕਟਰ ਦਾ ਅਣਪਛਾਤਿਆਂ ਦੇ ਵੱਲੋਂ ਕਤਲ ਕਰ ਦਿੱਤਾ ਗਿਆ ਸੀ, ਜਿਸ ਤੋਂ ਬਾਅਦ ਦੇਸ਼ ਭਰ ਦੇ ਵਿੱਚ ਇਸ ਘਟਨਾ ਨੂੰ ਲੈ ਕੇ ਰੋਸ ਪਾਇਆ ਜਾ ਰਿਹਾ ਤੇ ਹੁਣ ਵੱਡੇ ਪੱਧਰ ਤੇ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ। ਵੱਖ-ਵੱਖ ਸੂਬਿਆਂ ਦੇ ਵਿੱਚ ਮਹਿਲਾ ਡਾਕਟਰ ਦੇ ਹੱਕ ਦੇ ਵਿੱਚ ਕੈਂਡਲ ਮਾਰਚ ਤੱਕ ਕੱਢੇ ਜਾ ਰਹੇ ਨੇ ਤੇ ਕਿਹਾ ਜਾ ਰਿਹਾ ਹੈ ਕਿ ਮੁਲਜ਼ਮਾਂ ਨੂੰ ਸਖਤ ਤੋਂ ਸਖਤ ਸਜ਼ਾ ਜਿਹੜੀ ਹੈ ਉਹ ਦਿੱਤੀ ਜਾਵੇ।
ਨੂੰ ਮਿਲ ਜੂ। ਹਾਂ ਹਾਂ, ਪਲੇਨ ਕਰ ਲੈਣਾ। ਕੀ ਨਾਮ ਹੈ ਸਰ?
ਡਾਕਟਰ ਅਮਿਤ ਸਿੰਗਲਾ ਜੀ, ਮੈਂ ਆਈਐਮਏ ਦਾ ਪ੍ਰਧਾਨ ਹਾਂ ਸੰਗਰੂਰ ਦਾ।
ਜੋ ਇਹ ਸਾਰਾ ਇਨਸੀਡੈਂਟ ਹੋਇਆ ਹੈ ਪੱਛਮ ਬੰਗਾਲ ਦੇ ਵਿੱਚ, ਕਿਵੇਂ ਦੇਖ ਰਹੇ ਹੋ ਇਸ ਚੀਜ਼ ਨੂੰ?
ਦੇਖੋ, ਇਹ ਨਾਕਾਮੀ ਆ ਸਰਕਾਰ ਦੀ ਕਿ ਇੱਕ ਲੇਡੀ ਡਾਕਟਰ ਜੋ ਪੜਨ ਗਈ ਹੋਈ ਆ, chest and T B the doctor ਹੈ, ਔਨ ਡਿਊਟੀ ਰਾਤ ਨੂੰ ਜਿਸ ਦਾ ਰੇਪ ਹੋ ਜਾਂਦਾ ਤੇ ਮਰਡਰ ਹੋ ਜਾਂਦਾ ਹਸਪੀਟਲ ਦੇ ਕੈਂਪਸ ਦੇ ਅੰਦਰ, ਇਸ ਤੋਂ ਜ਼ਿਆਦਾ ਮੰਦਭਾਗੀ ਜਾਂ ਮਾੜੀ ਖਬਰ ਨਹੀਂ ਹੋ ਸਕਦੀ। ਆਪਾਂ ਰੋਜ਼ ਖਬਰਾਂ ਸੁਣਦੇ ਹਾਂ ਵੀ ਡਾਕਟਰ ਨਾਲ ਲੜਾਈ ਹੋ ਗਈ, ਕੋਈ ਬੋਲ ਗਿਆ, ਉਹ ਇਹਨਾਂ ਇਹ ਤਾਂ ਬਹੁਤ ਛੋਟੇ ਮੈਟਰ ਲੱਗ ਰਹੇ ਨੇ ਇਸ ਮੈਟਰ ਅੱਗੇ। ਇਹਦਾ ਬਹੁਤ ਹੀ ਵੱਡਾ ਮੈਟਰ ਹੈ ਔਰ ਇਸ ਚੀਜ਼ ਨੂੰ ਸਿੰਸੀਅਰਲੀ ਲੈਣਾ ਚਾਹੀਦਾ ਸਰਕਾਰਾਂ ਨੂੰ। ਕੁਛ ਨਾ ਕੁਛ ਸਿਸਟਮ ਕਰਨਾ ਚਾਹੀਦਾ। ਡਾਕਟਰਸ ਨੇ ਜਿਹੜੇ ਦਿਨ ਰਾਤ ਡਿਊਟੀਆਂ ਕਰਦੇ ਆ, ਉਹਨਾਂ ਦੀ ਸੇਫਟੀ ਲਈ, ਸਿਕਿਉਰਿਟੀ ਲਈ ਕੋਈ ਪ੍ਰੋਟੋਕੋਲ ਬਣਾਉਣਾ ਚਾਹੀਦਾ ਤਾਂ ਕਿ ਐਟਲੀਸਟ ਕੋਈ ਬੰਦਾ ਰਵੇ, ਉਹਨੂੰ ਡਰ ਰਵੇ ਵੀ ਅਸੀਂ ਕਰ ਰਹੇ ਹਾਂ, ਅੱਗੇ ਤੋਂ ਅਸੀਂ ਕੋਈ ਵੀ ਕਾਰਵਾਈ ਕਰਦਾ ਅਗਲੇ ਨੂੰ ਡਰ ਰਹੇ ਵੀ ਸਾਨੂੰ ਸਜ਼ਾ ਮਿਲੇਗੀ, ਸਾਨੂੰ ਮੌਤ ਦੀ ਸਜ਼ਾ ਵੀ ਮਿਲ ਸਕਦੀ ਹੈ, ਇਸ ਤਰ੍ਹਾਂ ਦੀ ਕੋਈ ਦਿੱਕਤ ਹੋ ਸਕਦੀ।
ਸਰ, ਜਿਸ ਤਰੀਕੇ ਦਾ ਇਨਸੀਡੈਂਟ ਹੋਇਆ ਹੈ, ਅੱਜ ਪੂਰੇ ਪੰਜਾਬ ਦੇ ਵਿੱਚ, ਅ, ਇੱਕ ਤਾਂ ਅਪਡੇਟ ਲੈਣਾ ਚਾਹਾਂਗੇ ਕਿਵੇਂ ਦਾ ਤੁਹਾਡਾ ਪ੍ਰੋਟੈਸਟ ਰਿਹਾ ਤੇ ਪੂਰੇ ਭਾਰਤ ਦੇ ਵਿੱਚ ਤੇ ਘਟਨਾ ਨੂੰ ਕਿਵੇਂ ਦੇਖ ਰਹੇ ਹੋ?
ਮੈਂ ਨਾ ਡਾਕਟਰ ਇੰਦਰਮਨਜੋਤ ਸਿੰਘ ਹਾਂ, ਪ੍ਰੈਜ਼ੀਡੈਂਟ ਹਾਂ ਪੀਸੀਐਮਐਸ ਐਸੋਸੀਏਸ਼ਨ ਦਾ। ਅਸੀਂ ਪਹਿਲਾਂ ਸੰਗਰੂਰ ਆਪਣੇ ਸਿਵਲ ਹਸਪੀਟਲ ਤੇ ਪੂਰੇ ਸਾਰੇ ਡਿਸਟ੍ਰਿਕਟ ਜਿੰਨੇ ਵੀ ਹਸਪੀਟਲ ਨੇ, ਉਹ 'ਚ ਦੋ ਘੰਟੇ ਓਪੀਡੀ ਬੰਦ ਕੀਤੀ ਸੀ ਤਾਂ ਕਿ ਇੱਕ ਸਰਕਾਰ ਕਨੀ ਦਿਸ਼ਾ ਨਿਰਦੇਸ਼ ਚਲਾ ਜਾਵੇ ਕਿ ਅਸੀਂ ਹੋਰ ਟੋਲਰੇਟ ਨਹੀਂ ਕਰਨਾ। ਆਪਾਂ ਕਹਿ ਰਹੇ ਹਾਂ ਡਾਕਟਰ ਦਾ ਰੇਪ ਹੋਇਆ, ਡਾਕਟਰ ਨਹੀਂ, ਇੱਕ ਧੀ ਦਾ ਰੇਪ ਹੋਇਆ। ਧੀ ਭੈਣਾਂ ਸਭ ਦੀ ਸਾਂਝੀਆਂ ਹੁੰਦੀਆਂ ਨੇ। ਆਪਣਾ ਜਿਹੜਾ ਦੇਸ਼ ਹੈ, ਇਹ ਭਾਰਤ ਮਾਤਾ ਦੇ ਨਾਮ ਤੇ ਫੇਮਸ ਹੈ। ਆਪਾਂ ਕਿੰਨੇ ਦੇਵੀ ਦੇਵਤਿਆਂ ਨੂੰ ਮੰਨਦੇ ਹਾਂ, ਕੁੜੀਆਂ ਨੂੰ ਆਪਾਂ ਕਿੰਨੀ ਵਾਰੀ ਪੂਜਦੇ ਹਾਂ, ਪਰ ਜੋ ਧੀ ਦਾ ਇੱਜ਼ਤ ਹੀ ਨਹੀਂ ਬਚਾ ਸਕਦੇ ਤਾਂ ਫਿਰ ਇਹ ਤਾਂ ਪੰ- ਭਾਰਤੀਆਂ ਵਾਸਤੇ ਬਹੁਤ ਹੀ ਜ਼ਿਆਦਾ ਸ਼ਰਮਨਾਕ ਗੱਲ ਹੈ ਤੇ ਪੰਜਾਬੀਆਂ ਵਾਸਤੇ ਖਾਸ ਕਰਕੇ। ਇਹ ਤਾਂ ਦਿਲ ਦਹਿਲਾਉਣ ਵਾਲੀ, ਡਰਾਉਣ ਵਾਲੀ ਗੱਲ ਹੈ। ਜਿਹੜੇ ਸਾਡੇ ਧੀਆਂ ਨੇ, ਉਹ ਕੱਲ੍ਹ ਨੂੰ ਅਸੀਂ ਉਹਨੂੰ ਡਾਕਟਰ ਨਾ ਬਣਾਈਏ, ਜਿਹੜਾ ਸਭ ਤੋਂ ਵਧੀਆ ਪ੍ਰੋਫੈਸ਼ਨ ਹੈ, ਉਹ ਡਾਕਟਰੀ ਮੰਨਿਆ ਜਾਂਦਾ। ਜਦੋਂ ਬੱਚਾ ਜੰਮਦਾ, ਆਪਾਂ ਉਹਨੂੰ ਕਹਿੰਦੇ ਹਾਂ ਵੀ ਅਸੀਂ ਤੈਨੂੰ ਡਾਕਟਰ ਬਣਾਉਣਾ, ਸਾਡਾ ਬੱਚਾ ਡਾਕਟਰ ਬਣੂਗਾ। ਹਾਂ, ਉਹ ਫਿਰ ਨਾ ਬਣਾਈਏ, ਨਾ ਉਹਨੂੰ ਅਸੀਂ ਦੇਸ਼ 'ਚ ਰੱਖੀਏ, ਬਾਹਰ ਭੇਜ ਦਈਏ। ਇੱਕ ਧੀ ਕਿਸੇ ਦੀ ਭੈਣ, ਉਹ ਮਾਂ ਪਿਓ 'ਤੇ ਕੀ ਗੁਜ਼ਰ ਰਹੀ ਹੋਏਗੀ? ਜਿਹੜੀ ਧੀ ਸੇਵਾ ਕਰਨ ਵਾਲੀ ਚਾਹੁੰਦੀ ਸੀ, ਪੀਜੀ ਕਰ ਰਹੀ ਸੀ, ਉਹਦੇ ਵਿਚਾਰੀ ਦਾ ਕੀ ਕਸੂਰ ਸੀ? ਤੇ ਇਹਦੇ ਵਿੱਚ ਦੁੱਖ ਦੀ ਗੱਲ ਇਹ ਹੈ, ਇੱਕ ਇਨਸਾਫ ਲੈਣ ਵਾਸਤੇ ਡਾਕਟਰ ਨੂੰ ਧਰਨੇ ਲਾਣੇ ਪੈਂਦੇ ਨੇ। ਧੀਆਂ ਭੈਣਾਂ ਸਭ ਦੀ ਸਾਂਝੀਆਂ ਹੁੰਦੀਆਂ ਨੇ। ਤਾਂ ਮੇਰੀ ਇਹ ਪੁਰਜ਼ੋਰ ਅਪੀਲ ਹੈ ਵੀ ਆਮ ਜਨਤਾ ਨੂੰ ਸਾਡੇ ਨਾਲ ਆ ਕੇ ਖੜਨਾ ਚਾਹੀਦਾ, ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਨਾ ਚਾਹੀਦਾ। ਇਹ ਧੀਆਂ ਭੈਣਾਂ ਤੇ ਜੇ ਇੱਜ਼ਤ ਪੈ ਗਈ ਤੇ ਸਾਡੀ ਇਹ ਭਾਰਤ ਮਾਤਾ ਦੇ ਨਾਂ ਤੇ ਕਲੰਕ ਹੈ ਇੱਕ।
ਰੇਪ ਹੋਇਆ ਹੈ ਤੇ ਸਰਕਾਰ ਤੋਂ ਕੀ ਮੰਗ ਹੈ?
ਦੇਖੋ, ਪਹਿਲੀ ਗੱਲ ਤਾਂ ਅਸੀਂ ਇਹ ਕਹਿਣਾ ਵੀ ਤੁਸੀਂ ਇਹ ਨਾ ਸੋਚੋ ਇੱਕ ਡਾਕਟਰ ਦਾ ਰੇਪ ਹੋਇਆ ਹੈਗਾ। ਜਿਵੇਂ ਡਾਕਟਰ ਇੰਦਰਮਨਜੋਤ ਨੇ ਕਿਹਾ, ਇੱਕ ਧੀ ਦਾ ਰੇਪ ਹੋਇਆ ਹੈਗਾ ਇਹ। ਸੋ ਮੇਰੀ ਸਾਰੀ ਸੁਸਾਇਟੀ ਨੂੰ, ਸਾਰੇ ਸਮਾਜ ਨੂੰ ਇਹ ਬੇਨਤੀ ਹੈਗੀ ਵੀ ਇਹ ਇੱਕ ਡਾਕਟਰ ਦਾ ਰੇਪ ਨਾ ਸਮਝ ਕੇ ਇੱਕ ਇੱਕ ਕੁੜੀ ਦਾ ਰੇਪ ਹੋਇਆ ਹੈਗਾ ਇਹ, ਤੇ ਸਾਰੇ ਸਮਾਜ ਦੇ ਵਿੱਚ ਬਹੁਤ ਗਲਤ ਮੈਸੇਜ ਆਉਂਦਾ। ਇੱਕ ਕੁੜੀ ਜਿਹਨੇ ਪਹਿਲਾਂ ਐਮਬੀਬੀਐਸ ਕੀਤੀ, ਇੰਨੀ ਮਿਹਨਤ ਕੀਤੀ, ਫਿਰ ਉਹਨੇ ਐਮਡੀ 'ਚ ਦਾਖਲਾ ਲਿਆ, ਉਹਦਾ ਥਰਡ ਈਅਰ ਐਮਡੀ ਸੀਗਾ, ਉਹਦੇ ਹੁਣ ਛੇ ਮਹੀਨੇ ਐਮਡੀ ਪੂਰੀ ਹੋ ਜਾਣੀ ਸੀਗੀ। ਉਹ ਕੋਈ ਵੀ ਬੰਦਾ, ਚਾਹੇ ਉਹ ਡਾਕਟਰ ਹੈ, ਚਾਹੇ ਉਹ ਟੀਚਰ ਹੈ, ਚਾਹੇ ਪ੍ਰੋਫੈਸਰ ਹੈ, ਜੇ ਉਹ ਆਪਦੇ ਕੰਮ ਵਾਲੀ ਥਾਂ ਤੇ ਸੇਫ ਹੀ ਨਹੀਂ ਹੈਗਾ, ਫਿਰ ਉਹ ਕਿਸ ਤਰੀਕੇ ਨਾਲ ਕੰਮ ਕਰੂਗਾ ਹੈ? ਸੋ ਸਾਡੀ ਸਰਕਾਰ ਨੂੰ ਇਹੀ ਬੇਨਤੀ ਹੈ ਵੀ ਕੋਈ ਵੀ ਬੰਦਾ ਹੈ, ਚਾਹੇ ਉਹ ਡਾਕਟਰ ਹੈ, ਚਾਹੇ ਕਿਸੇ ਹੋਰ ਪ੍ਰੋਫੈਸ਼ਨ 'ਚ ਹੈ, ਉਹਨੂੰ ਘੱਟੋ ਘੱਟ ਆਪਣੇ ਕੰਮ ਵਾਲੀ ਥਾਂ ਤੇ ਇੱਕ ਉਹਨੂੰ ਸੇਫਟੀ ਜਾਂ ਉਹਨੂੰ ਸੇਫ এনवायरमेंਟ ਦਿੱਤਾ ਜਾਵੇ, ਸੋ that ਬੰਦਾ ਇੱਕ ਨਿਡਰ ਹੋ ਕੇ ਕੰਮ ਕਰ ਸਕੇ।
ਡਾਕਟਰ ਸਾਹਿਬ, ਜਿਸ ਤਰੀਕੇ ਦੀ ਮੰਦਭਾਗੀ ਘਟਨਾ ਸਾਹਮਣੇ ਆਈ ਹੈ, ਅੱਜ ਦੇ ਡਾਕਟਰ ਦੇ ਇਸ ਪ੍ਰੋਫੈਸ਼ਨ ਨੂੰ, ਜਿਹੜਾ ਕਿ ਇੱਕ ਬਹੁਤ ਹੀ ਵਧੀਆ ਇਹਨੂੰ ਪੂਜਿਆ ਜਾਂਦਾ ਹੈ ਲੋਕਾਂ ਪ੍ਰਤੀ, ਲੋਕਾਂ ਤੁਸੀਂ ਇਲਾਜ ਕਰਦੇ ਹੋ, ਅੱਜ ਕਿੰਨੀਆਂ ਕੁ ਜ਼ਿਆਦਾ ਮੁਸ਼ਕਲਾਂ ਆ ਰਹੀਆਂ ਨੇਗੀਆਂ ਇਸ ਪ੍ਰੋਫੈਸ਼ਨ 'ਚ, ਕਿਵੇਂ ਦੀਆਂ ਤੁਹਾਨੂੰ ਚੀਜ਼ਾਂ ਟੈਕਲ ਕਰਨੀਆਂ ਪੈਂਦੀਆਂ ਨੇ ਜਾਂ ਰੇਪ ਤੇ ਤੁਸੀਂ ਕੀ ਕਮੈਂਟ ਕਰੋ?
ਅਸੀਂ ਸਰਕਾਰ ਨੂੰ ਜਗਾਉਣਾ ਚਾਹੁੰਦੇ ਹਾਂ। ਇੱਕ ਲੜਕੀ ਦਾ, ਇੱਕ ਡਾਕਟਰ ਦਾ ਰੇਪ ਹੋਇਆ, ਉਹ ਵੀ ਪ੍ਰੋਫੈਸ਼ਨਲ ਦੇ ਵਿੱਚ ਆਪਣਾ ਕੰਮ ਕਰਦੇ ਹੋਏ ਹਸਪੀਟਲ ਦੇ ਵਿੱਚ ਰੇਪ ਹੋਇਆ। ਅਗਰ ਇਸ ਤਰ੍ਹਾਂ ਹੀ ਚੱਲਦਾ ਰਿਹਾ, ਕੋਈ ਵੀ ਮਾਂ ਆਪਣੇ ਬੱਚੇ ਨੂੰ ਡਾਕਟਰ ਬਣਾਊਗੀ ਨਹੀਂ, ਕਿਉਂਕਿ ਇਹ ਜਿਹੜਾ ਪ੍ਰੋਫੈਸ਼ਨ ਹੈ, ਇਹ ਚੌਵੀ ਘੰਟੇ ਵਾਲਾ ਪ੍ਰੋਫੈਸ਼ਨ ਹੈ, ਦਿਨ ਰਾਤ ਕੰਮ ਕਰਨਾ ਹੁੰਦਾ ਹੈ। ਲੇਡੀਜ਼ ਨੂੰ ਵੀ ਰਾਤ ਨੂੰ ਕੰਮ ਕਰਨਾ ਪਊਗਾ। ਤੇ ਅਗਰ ਹੁਣ ਕੋਈ ਜਸਟਿਸ ਨਹੀਂ ਹੋਇਆ ਤਾਂ ਇਸ ਦਾ ਮਤਲਬ ਇਹੀ ਹੋਇਆ ਕਿ ਕੋਈ ਮਾਂ ਚਾਹੂਗੀ ਨਹੀਂ ਕਿ ਉਹਦੀ ਮਾਂ ਬੇਟੀ ਡਾਕਟਰ ਬਣੇ ਤੇ ਰਾਤ ਨੂੰ ਐਮਰਜੈਂਸੀ ਡਿਊਟੀ ਦੇਵੇ ਤੇ ਵੇਟ ਕਰੇ ਸਵੇਰ ਦੀ ਕਿ ਸਭ ਕੁਝ ਠੀਕ ਰਿਹਾ। ਤਾਂ ਸਰਕਾਰ ਨੂੰ ਇਹ ਮੰਗ ਹੈ, ਕੁਝ ਕਰੋ, ਸਾਨੂੰ ਸੇਫਟੀ ਦਿਓ, ਡਾਕਟਰ ਦਾ ਖਿਆਲ ਰੱਖੋ ਜਿਹੜੇ ਚੌਵੀ ਘੰਟੇ ਕੰਮ ਕਰ ਰਹੇ ਨੇ, ਤੇ ਉਹਨਾਂ ਦੇ ਬਾਰੇ ਕੁਝ ਸੋਚੋ, ਕੁਝ ਸੋਚੋ ਤੇ ਨਾਲੇ ਇਹਦੇ ਬਾਰੇ ਇਹਦੇ ਅਪਰਾਧਾਂ ਨੂੰ, ਜਿਹੜੇ ਅਪਰਾਧੀ ਨੇ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿਓ।
ਜਾਣਕਾਰੀ ਇਹ ਵੀ ਸਾਹਮਣੇ ਆ ਰਹੀ ਹੈ ਕਿ ਜਿਸ ਜਗ੍ਹਾ ਤੇ ਮਹਿਲਾ ਡਾਕਟਰ ਦੀ ਡੈੱਡ ਬੋਡੀ ਮਿਲੀ ਸੀ, ਉਸੇ ਥਾਂ ਤੇ ਰਾਤ ਦੇ ਸਮੇਂ ਕੁਝ ਪ੍ਰਦਰਸ਼ਨਕਾਰੀਆਂ ਦੇ ਵੱਲੋਂ ਤੋੜ ਭੰਨ ਕੀਤੀ ਗਈ ਹੈ। ਸ਼ੱਕ ਜਤਾਇਆ ਜਾ ਰਿਹਾ ਹੈ ਕਿ ਸਬੂਤਾਂ ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਤੇ ਮੈਡੀਕਲ ਰਿਪੋਰਟ ਦੇ ਵਿੱਚ ਇਹ ਵੀ ਖੁਲਾਸਾ ਹੋਇਆ ਹੈ ਕਿ ਮਹਿਲਾ ਡਾਕਟਰ ਦੇ ਨਾਲ ਸਮੂਹਿਕ ਰੇਪ ਹੋਇਆ ਹੈ। ਫਿਲਹਾਲ ਇਸ ਮਾਮਲੇ ਦੀ ਜਾਂਚ ਹੁਣ ਸੀਬੀਆਈ ਦੇ ਵੱਲੋਂ ਕੀਤੀ ਜਾ ਰਹੀ ਹੈ।